ਖਾਲਸਾ ਫੌਜ ਦੇ ਕਮਾਂਡਰ ਹਰੀ ਸਿੰਘ ਨਲੂਆ ਨੇ ਸਿਆਲਕੋਟ, ਮੁਲਤਾਨ, ਅਟਕ, ਕਸ਼ਮੀਰ ਅਤੇ ਪੇਸ਼ਾਵਰ ਆਦਿ ਇਲਾਕੇ ਫਤਿਹ ਕਰਕੇ ਖਾਲਸਾ ਰਾਜ ਦਾ ਝੰਡਾ ਅਫਗਾਨਿਸਤਾਨ ਤੱਕ ਲਹਿਰਾ ਦਿੱਤਾ। ਮਹਾਦਾਨੀ ਤੇ ਸੂਰਵੀਰ ਯੋਧਾ ਹਰੀ ਸਿੰਘ ਨਲੂਆ ਕਸ਼ਮੀਰ, ਹਜ਼ਾਰਾ ਤੇ ਪੇਸ਼ਾਵਰ ਇਲਾਕਿਆਂ ਦੇ ਕਾਮਯਾਬ ਗਵਰਨਰ ਵੀ ਰਹੇ। ਆਪ ਜੀ ਨੇ ਆਪਣੇ ਨਾਮ ਦੇ ਚਾਂਦੀ ਤੇ ਤਾਂਬੇ ਦੇ ਸਿੱਕੇ ਚਲਾਏ, ਜਿਸ ਦੇ ਇੱਕ ਪਾਸੇ ਸ਼੍ਰੀ ਅਕਾਲ ਸਹਾਇ ਅਤੇ ਦੂਜੇ ਪਾਸੇ ਹਰੀ ਸਿੰਘ ਦਾ ਨਾਮ ਅੰਕਿਤ ਸੀ। ਅਫਗਾਨਾਂ ਵਿੱਚ ਹਰੀ ਸਿੰਘ ਦੇ ਨਾਮ ਦਾ ਇਤਨਾ ਖੌਫ ਸੀ ਕਿ ਮਾਵਾਂ ਨਲਵੇ ਦੇ ਨਾਮ ਦੀ ਵਰਤੋਂ ਆਪਣੇ ਬੱਚਿਆਂ ਨੂੰ ਡਰਾਉਣ ਦੇ ਲਈ ਕਰਦੀਆਂ ਸਨ। ਹਰੀ ਸਿੰਘ ਨਲੂਆ ਨੇ ਕਈ ਸਫਲ ਲੜਾਈਆਂ ਲੜੀਆਂ, ਜਿਸ ਤੋਂ ਬਾਅਦ ਅਫਗਾਨਾਂ ਨੇ ਆਪਣੇ ਇਲਾਕੇ ਗਵਾ ਦਿੱਤੇ। ਹਰੀ ਸਿੰਘ ਨਲੂਆ ਅੰਮ੍ਰਿਤ ਵੇਲੇ ਦੇ ਉੱਠਣ ਦੇ ਅਭਿਆਸੀ ਅਤੇ ਨਿਤਨੇਮੀ ਸਨ। ਆਪ ਜੀ ਨੇ ਆਪਣਾ ਸਾਰਾ ਜੀਵਨ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਾਇਮ ਰੱਖਣ ਦੇ ਲਈ ਬਤੀਤ ਕਰ ਦਿੱਤਾ। ਜਮਰੌਦ ਦੀ ਲੜਾਈ ਹਰੀ ਸਿੰਘ ਨਲੂਆ ਦੀ ਅੰਤਿਮ ਲੜਾਈ ਸੀ, ਜਿਸ ਵਿੱਚ ਵੈਰੀਆਂ ਨਾਲ ਜੂਝਦੇ ਹੋਏ 1837 ਈਸਵੀ ਵਿੱਚ ਆਪ ਸ਼ਹੀਦੀ ਪਾ ਗਏ। ਸ਼ਹੀਦੀ ਦੀ ਖਬਰ ਸੁਣ ਕੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਅੱਜ ਖਾਲਸਾ ਰਾਜ ਦੇ ਕਿਲੇ ਦਾ ਇੱਕ ਵੱਡਾ ਬੁਰਜ ਢਹਿ ਗਿਆ ਹੈ।